ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਤੋਂ ਲਾਲ ਲੈ ਕੇ ਭਾਈ ਮਰਦਾਨਾ ਜੀ ਪਟਨੇ ਸ਼ਹਿਰ ਪੁੱਜੇ। ਪਟਨਾ ਸਾਹਿਬ ਗੰਗਾ ਨਦੀ ਦੇ ਕੰਢੇ-ਕੰਢੇ ਬਹੁਤ ਲੰਬਾਈ ਵਿੱਚ ਬਸਿਆ ਹੋਇਆ ਸੀ। ਇੱਕ ਪਾਸਿਓਂ ਵੱਡੇ ਬਾਜ਼ਾਰ ਵਿੱਚ ਦਾਖਲ ਹੋ ਕੇ ਹਰ ਇੱਕ ਹੱਟੀ ਵਾਲੇ ਨੂੰ ਉਹ ਲਾਲ ਦਿਖਾਉਂਦਾ ਗਿਆ। ਸਬਜ਼ੀ ਵੇਚਣ ਵਾਲਿਆਂ, ਪੰਸਾਰੀਆਂ, ਲੁਹਾਰਾਂ, ਤਰਖਾਣਾਂ, ਤੇਲੀਆਂ ਤੇ ਘੁਮਿਆਰਾਂ ਨੇ ਆਪੋ ਆਪਣੀ ਸਮਝ ਅਨੁਸਾਰ ਉਸ ਦਾ ਮੁੱਲ ਪਾਇਆ, ਜੋ ਬਹੁਤ ਘੱਟ ਸੀ। ਗੁਰੂ ਜੀ ਦੇ ਹੁਕਮ ਅਨੁਸਾਰ ਮਰਦਾਨੇ ਨੇ ਦਿਲ ਨਹੀਂ ਛੱਡਿਆ, ਹੋਰ ਅੱਗੇ ਬਾਜ਼ਾਰ ਵਿੱਚ ਤੁਰਿਆ ਗਿਆ। ਜਵਾਹਰੀਆਂ ਦੀਆਂ ਹੱਟੀਆਂ ਆਈਆਂ। ਪਹਿਲਿਆਂ ਦੋ ਜਵਾਹਰੀਆਂ ਨੇ ਉਸ ਲਾਲ ਦੀ ਕੀਮਤ 2-200 ਰੁਪਇਆ ਪਾਈ। 200 ਰੁਪਏ ਨੂੰ ਸੁਣ ਕੇ ਮਰਦਾਨੇ ਨੂੰ ਹੌਸਲਾ ਹੋ ਗਿਆ ਕਿ ਸ਼ਾਇਦ ਚੋਖੀ ਰਕਮ ਦੇਣ ਵਾਲਾ ਜਵਾਹਰੀ ਮਿਲ ਜਾਵੇਗਾ। 8-10 ਹੱਟਾਂ ਲੰਘਿਆ ਤਾਂ ਇੱਕ ਜਵਾਹਰੀ ਨੇ ਲਾਲ ਨੂੰ ਦੇਖਿਆ। ਦੇਖਦੇ ਸਾਰ ਲਾਲ ਨੂੰ ਮੱਥਾ ਟੇਕਿਆ, ਜਿਵੇਂ ਉਹ ਲਾਲ ਕਿਸੇ ਦੇਵਤੇ ਦੀ ਮੂਰਤੀ ਹੁੰਦੀ ਹੈ। ਉਸ ਦੀ ਇਹ ਸ਼ਰਧਾ ਵੇਖ ਕੇ ਮਰਦਾਨਾ ਬਹੁਤ ਹੈਰਾਨ ਹੋਇਆ। ਜਵਾਹਰੀ ਨੇ 100 ਰੁਪਇਆ ਪੇਟੀ ਵਿੱਚੋਂ ਕੱਢਿਆ ਤੇ ਮਰਦਾਨੇ ਨੂੰ ਦਿੱਤਾ, ਨਾਲ ਹੀ ਲਾਲ ਨੂੰ ਮੋੜ ਦਿੱਤਾ। "ਮੈਂ ਤਾਂ ਭਾਈ ਲਾਲ ਨੂੰ ਵੇਚਣ ਵਾਸਤੇ ਆਇਆ ਹਾਂ, ਦਿਖਾਉਣ ਵਾਸਤੇ ਨਹੀਂ।" ਮਰਦਾਨੇ ਨੇ ਜਵਾਹਰੀ ਨੂੰ ਆਖਿਆ, "ਹੇ ਭਗਵਾਨ ਦੇ ਬੰਦੇ, ਮੈਂ ਲਾਲ ਨਹੀਂ ਖਰੀਦ ਸਕਦਾ। ਇਸ ਦਾ ਮੁੱਲ ਐਨਾ ਬਹੁਤਾ ਹੈ ਕਿ ਦੁਕਾਨ ਦਾ ਸਾਰਾ ਮਾਲ ਵੇਚ ਕੇ ਵੀ ਪੂਰਾ ਨਹੀਂ ਹੋ ਸਕੇਗਾ। ਇਸ ਦੇ ਦੇਖਣ ਦੀ ਭੇਟਾ 100 ਰੁਪਇਆ ਹੈ, ਇਸ ਨੂੰ ਲੈ ਜਾ। ਇਸ ਸ਼ਹਿਰ ਵਿੱਚ ਐਸਾ ਵਪਾਰੀ ਕੋਈ ਨਹੀਂ ਜੋ ਇਸ ਨੂੰ ਖਰੀਦ ਸਕੇ।" ਜਵਾਹਰੀ ਦੀ ਜ਼ਬਾਨੋਂ ਇਹ ਬਚਨ ਸੁਣ ਕੇ ਮਰਦਾਨਾ ਦੰਗ ਰਹਿ ਗਿਆ। ਉਸ ਨੂੰ ਕੁਝ ਨਾ ਔੜੇ ਕਿ ਉਹ ਹੋਰ ਕੀ ਆਖੇ। ਸੋਚ-ਸੋਚ ਕੇ ਮਰਦਾਨੇ ਨੇ ਆਖਿਆ, "ਪੁਰਸ਼ਾ, ਆਪਣਾ ਨਾਮ ਦੱਸ ਤਾਂ ਕਿ ਮੈਂ ਆਪਣੇ ਮਾਲਕ ਨੂੰ ਜਾ ਕੇ ਦੱਸ ਸਕਾਂ।" "ਮੇਰਾ ਨਾਮ ਸਾਲਸ ਰਾਏ ਹੈ। ਇਹ ਮਾਮੂਲੀ ਜਿਹੀ ਦੁਕਾਨ ਹੈ। ਭਗਵਾਨ ਦੀ ਕਿਰਪਾ ਨਾਲ ਪਰਿਵਾਰ ਰੋਟੀ ਖਾਈ ਜਾਂਦਾ ਹੈ," ਜਵਾਹਰੀ ਨੇ ਉੱਤਰ ਦਿੱਤਾ। ਮਰਦਾਨੇ ਨੇ ਰੁਪਇਆ 100 ਕੰਨੀਂ ਪਵਾਇਆ ਤੇ ਲਾਲ ਨੂੰ ਲੈ ਕੇ ਗੁਰੂ ਜੀ ਵੱਲ ਤੁਰ ਪਿਆ। ਰਾਹ ਵਿੱਚ ਉਹ ਕਈ ਦਲੀਲਾਂ ਕਰਦਾ ਗਿਆ। ਰੱਜ ਕੇ ਮਠਿਆਈ ਖਾਧੀ, ਪ੍ਰਸੰਨ ਚਿੱਤ ਹੋ ਕੇ ਜਾ ਰਿਹਾ ਸੀ। ਜਾਂਦੇ ਹੋਇਆਂ ਸਾਲਸ ਰਾਏ ਨਾਮ ਚੇਤੇ ਕਰਦਾ ਜਾਂਦਾ ਸੀ। ਮਰਦਾਨਾ ਗੁਰੂ ਜੀ ਦੇ ਕੋਲ ਅੱਪੜਿਆ, ਚਰਨਾਂ ਉੱਤੇ ਮੱਥਾ ਟੇਕ ਕੇ ਆਖਣ ਲੱਗਾ, "ਦਾਤਾ, ਮੈਂ ਕੀ ਦੱਸਾਂ, ਕਈ ਤਰ੍ਹਾਂ ਦੇ ਲੋਕ ਵੇਖੇ ਹਨ। ਕੋਈ ਇਸ ਲਾਲ ਦੀ ਕੀਮਤ ਦੋ ਮੂਲੀਆਂ, ਕੋਈ 4 ਸੇਰ ਆਟਾ, ਕੋਈ 3 ਸੇਰ ਬਦਾਮ, ਕੁਝ ਜਵਾਹਰੀਆਂ ਨੇ 2-200 ਰੁਪਈਏ ਮੁੱਲ ਪਾਇਆ ਸੀ। ਪਰ ਇੱਕ ਸਾਲਸ ਰਾਏ ਨਾਮ ਦਾ ਜਵਾਹਰੀ ਹੈ, ਉਸ ਨੇ 100 ਰੁਪਇਆ ਸਿਰਫ ਲਾਲ ਨੂੰ ਵੇਖਣ ਦੀ ਭੇਟਾ ਦਿੱਤੀ ਹੈ। ਇਸ ਦਾ ਮੁੱਲ ਜਿੰਨੀ ਰਕਮ ਉਹ ਆਖਦਾ ਹੈ, ਉਸ ਦੇ ਕੋਲ ਨਹੀਂ ਹੈ। ਮੈਂ 100 ਰੁਪਇਆ ਵੀ ਲੈ ਆਇਆ ਹਾਂ, ਲਾਲ ਵੀ ਮੋੜ ਲਿਆਇਆ ਹਾਂ। 8 ਆਨਿਆਂ ਦੀ ਮਠਿਆਈ ਖਰੀਦੀ, ਰੱਜ ਕੇ ਖਾ ਆਇਆ ਤੇ ਨਾਲੇ ਰਾਤ ਵਾਸਤੇ ਪੱਲੇ ਬੰਨ੍ਹ ਕੇ ਲੈ ਆਇਆ ਹਾਂ।" ਮਰਦਾਨੇ ਦਾ ਬਿਆਨ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮਿੱਠੀ ਹਾਸੀ ਹੱਸਣ ਪਿੱਛੋਂ ਉਹਨਾਂ ਨੇ ਬਚਨ ਕੀਤਾ, "ਮਰਦਾਨਿਆ, ਦੇਖਿਆ, ਗੁਣ ਤੇ ਚੀਜ਼ ਦੀ ਸਹੀ ਕਦਰ ਕਰਨ ਵਾਲਾ ਕੋਈ ਵਿਰਲਾ ਹੀ ਹੈ।
ਸਾਲਸ ਰਾਏ ਨੂੰ ਬਾਕੀ ਦੇ ਰੁਪਏ ਮੋੜ ਆ। ਆਪਾਂ ਰੁਪਏ ਕੀ ਕਰਨੇ ਹਨ? ਉਹ ਸਿਆਣਾ ਪੁਰਸ਼ ਹੈ, ਉਹ ਸੱਤ ਕਰਤਾਰ ਨੂੰ ਜਾਣ ਸਕਦਾ ਹੈ। ਭਾਵੇਂ ਮਰਦਾਨੇ ਦਾ ਚਿੱਤ ਨਹੀਂ ਸੀ ਕਰਦਾ ਕਿ ਉਹ ਕੰਨੀਂ ਬੰਨ੍ਹੀ ਹੋਈ ਮਾਇਆ ਸਾਲਸ ਰਾਏ ਨੂੰ ਮੋੜ ਆਵੇ, ਪਰ ਗੁਰੂ ਜੀ ਦੀ ਆਗਿਆ ਦਾ ਪਾਲਣ ਕਰਨਾ ਪਿਆ। ਜਿਸ ਰਾਹ ਆਇਆ ਸੀ, ਗਰਮ ਪੈਰ ਉਸੇ ਰਾਹ ਮੁੜ ਪਟਨਾ ਸ਼ਹਿਰ ਵੱਲ ਨੱਠ ਉੱਠਿਆ। ਸਾਲਸ ਰਾਏ ਦੀ ਦੁਕਾਨ ਉੱਤੇ ਪਹੁੰਚ ਕੇ ਸਾਹ ਲਿਆ। "ਪੁਰਸ਼ਾ, ਇਹ ਮਾਇਆ ਰੱਖ ਲੈ, ਮੇਰਾ ਮਾਲਕ ਨਹੀਂ ਰੱਖਦਾ। ਉਹ ਆਖਦਾ ਹੈ ਕਿ ਅਸੀਂ ਸਾਧ ਲੋਕ ਹਾਂ, ਮਾਇਆ ਕੀ ਕਰਨੀ ਹੈ।" ਮਰਦਾਨੇ ਨੇ ਸਾਲਸ ਰਾਏ ਦੇ ਸਾਹਮਣੇ ਚਾਂਦੀ ਦੇ ਰੁਪਇਆਂ ਨੂੰ ਢੇਰੀ ਕਰਦਿਆਂ ਹੋਇਆਂ ਆਖਿਆ। "ਤੇਰਾ ਮਾਲਕ ਸਾਧੂ ਹੈ?" ਸਾਲਸ ਰਾਏ ਨੇ ਹੈਰਾਨ ਹੋ ਕੇ ਪੁੱਛਿਆ। "ਹਾਂਜੀ," ਮਰਦਾਨੇ ਨੇ ਉੱਤਰ ਦਿੱਤਾ। "ਕੀ ਨਾਮ ਤੇ ਕੀ ਭੇਸ ਹੈ?" "ਨਾਨਕ ਨਿਰੰਕਾਰੀ ਨਾਮ ਤੇ ਭੇਸ ਮੈਂ ਦੱਸ ਨਹੀਂ ਸਕਦਾ, ਮੈਨੂੰ ਗਿਆਨ ਨਹੀਂ।" "ਹੇ ਪੁਰਸ਼ਾ, ਮੈਨੂੰ ਆਪਣੇ ਨਾਨਕ ਕੋਲ ਲੈ ਚੱਲ, ਮੈਂ ਦਰਸ਼ਨ ਕਰਨੇ ਨੇ।" ਸਾਲਸ ਰਾਏ ਨੇ ਮਰਦਾਨੇ ਅੱਗੇ ਤਰਲਾ ਕੀਤਾ, "ਜਦੋਂ ਤੁਸੀਂ ਪਹਿਲਾਂ ਆਏ ਸੀ, ਉਦੋਂ ਮੈਂ ਭੁੱਲ ਕੀਤੀ, ਨਾਮ ਪਤਾ ਨਾ ਪੁੱਛਿਆ ਤੇ ਨਾ ਹੀ ਉੱਠ ਕੇ ਨਾਲ ਤੁਰਿਆ। ਪਰ ਹਿਰਦੇ ਵਿੱਚ ਇੱਛਾ ਹੋ ਗਈ ਕਿ ਜਿਸ ਕੋਲ ਸ਼੍ਰੋਮਣੀ ਲਾਲ ਹੈ, ਉਸ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਮੇਰੇ ਧੰਨ ਭਾਗ, ਭਗਵਾਨ ਦੀ ਦਿਆਲਤਾ ਜੋ ਆਪ ਮੁੜ ਆਏ। ਖੁਸ਼ੀ ਨਾਲ ਸਾਥ ਚੱਲੋ, ਮੇਰਾ ਮਾਲਕ ਹਰ ਪੁਰਸ਼ ਨੂੰ ਖੁਸ਼ ਹੋ ਕੇ ਮਿਲਦਾ ਹੈ," ਮਰਦਾਨੇ ਨੇ ਉੱਤਰ ਦਿੱਤਾ। ਸਾਲਸ ਰਾਏ ਨੇ ਹੱਟੀ ਵਧਾਈ, ਦਰਵਾਜ਼ੇ ਨੂੰ ਜੰਦਰੇ ਮਾਰ ਕੇ ਮਰਦਾਨੇ ਦੇ ਨਾਲ ਹੋ ਤੁਰਿਆ। ਬਚਨ ਵਿਲਾਸ ਕਰਦੇ ਹੋਏ ਗੁਰੂ ਜੀ ਪਾਸ ਆ ਗਏ। ਸਾਲਸ ਰਾਏ ਨੇ ਡੰਡਵਤ ਹੋ ਕੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਸਿਰ ਰੱਖ ਕੇ ਮੱਥਾ ਟੇਕਿਆ। ਚਰਨ ਧੂੜ ਚੱਕ ਕੇ ਅੱਖਾਂ ਤੇ ਮੱਥੇ ਨੂੰ ਲਾਈ। "ਪੁਰਸ਼ਾ, ਕਹੋ ਸਤ ਕਰਤਾਰ।" ਗੁਰੂ ਜੀ ਨੇ ਸਾਲਸ ਰਾਏ ਦੇ ਸਿਰ ਨੂੰ ਹੱਥ ਲਾਉਂਦਿਆਂ ਹੋਇਆਂ ਸੁਭਾਵਕ ਬਚਨ ਕੀਤਾ। ਗੁਰੂ ਜੀ ਦੇ ਹੱਥਾਂ ਤੇ ਚਰਨਾਂ ਦੀ ਛੋਹ ਪ੍ਰਾਪਤ ਹੋਣ ਦੀ ਢਿੱਲ ਸੀ ਕਿ ਸਾਲਸ ਰਾਏ ਨਿਹਾਲ ਹੋ ਗਿਆ। ਉਸ ਨੇ ਅੱਗੋਂ ਆਖਿਆ, "ਸਤ ਕਰਤਾਰ।" ਉੱਠ ਕੇ ਬੈਠ ਗਿਆ। ਗੁਰੂ ਜੀ ਦੇ ਲਿਬਾਸ ਵੱਲ ਝਾਤ ਮਾਰੀ, ਹੈਰਾਨ ਹੋਇਆ। ਜਦੋਂ ਚਿਹਰੇ ਵੱਲ ਤੱਕਿਆ ਤਾਂ ਇਲਾਹੀ ਨੂਰ ਦੀ ਝਲਕ ਨਾ ਸਹਿ ਸਕਿਆ। ਨੈਣ ਮੁੰਦੇ ਗਏ ਤੇ ਸਾਰਾ ਤਨ ਲਰਜ਼ਿਆ। ਗਿਆਨ ਦੇ ਦੀਵੇ ਹਿਰਦੇ ਤੇ ਦਿਮਾਗ ਵਿੱਚ ਬਲ ਪਏ। ਕੋਟ ਜਨਮ ਤੇ ਕੋਟ ਬ੍ਰਹਮੰਡ ਦਾ ਗਿਆਨ ਹੋ ਗਿਆ। ਸਾਲਸ ਰਾਏ ਦਾ ਜੀਵਨ ਪਲਟ ਗਿਆ। ਉਹ ਸੱਤ ਦਾ ਜਵਾਹਰੀ ਹੋ ਗਿਆ। ਸਾਲਸ ਰਾਏ ਨੇ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ, "ਹੇ ਪ੍ਰਭੂ, ਮੈਂ ਕਲਯੁਗ ਦਾ ਜੀਵ ਪਾਪੀ ਬੰਦਾ ਹਾਂ, ਮੇਰੇ ਉੱਤੇ ਤਰਸ ਕਰੋ, ਦਇਆ ਕਰੋ, ਭਵ ਸਾਗਰ ਤੋਂ ਸੁਖੈਨ ਪਾਰ ਹੋਣ ਦਾ ਸਾਧਨ ਦੱਸੋ।" ਗੁਰੂ ਮਹਾਰਾਜ ਜੀ ਨੇ ਬਚਨ ਕੀਤਾ, "ਸਾਲਸ ਰਾਏ, ਤੇਰੇ ਉੱਤੇ ਪਹਿਲਾਂ ਹੀ ਕਰਤਾਰ ਦੀ ਮਿਹਰ ਹੈ। ਮਨੁੱਖ ਜਨਮ ਦੀ ਕੀਮਤ ਨੂੰ ਤੂੰ ਜਾਣਦਾ ਹੈ। ਸਤਨਾਮ ਸਤ ਕਰਤਾਰ ਦਾ ਜਾਪ ਕਰਿਆ ਕਰ। ਧਰਮ ਦੀ ਕਿਰਤ ਕਰਨੀ, ਹਰ ਪ੍ਰਾਣੀ ਮਾਤਰ ਦੀ ਸੇਵਾ ਕਰਨੀ, ਨੰਗੇ ਨੂੰ ਕੱਪੜਾ ਤੇ ਭੁੱਖੇ ਨੂੰ ਰੋਟੀ ਦੇਣੀ ਅਤੇ ਸੱਤ ਦਾ ਉਪਦੇਸ਼ ਕਰਨਾ ਤੇਰਾ ਪਰਮ ਧਰਮ ਹੋਣਾ ਚਾਹੀਦਾ ਹੈ। ਸਰਵ ਸ਼ਕਤੀਮਾਨ ਕਰਤਾਰ ਹਰ ਥਾਂ ਵਸਦਾ ਹੈ। ਪਸ਼ੂ, ਪੰਛੀ, ਧਰਤੀ, ਜਲ, ਆਕਾਸ਼ ਦਾ ਪੁਲਾੜ ਉਸ ਕਰਤਾਰ ਦੀ ਲੀਲਾ ਹੈ। ਭਰਮਾਂ ਤੇ ਪਖੰਡਾਂ ਵਿੱਚ ਜੀਵਨ ਦਾ ਸਮਾਂ ਨਹੀਂ ਗਵਾਉਣਾ ਚਾਹੀਦਾ।
ਭਵ ਸਾਗਰ ਤੋਂ ਪਾਰ ਹੋਣ ਦੇ ਸਾਧਨ ਦੱਸਦਿਆਂ ਹੋਇਆਂ ਗੁਰੂ ਸਾਹਿਬ ਨੇ ਬਾਣੀ ਉਚਾਰੀ, ਜਿਸ ਦੇ ਭਾਵ ਅਰਥ ਸਨ, ਜਿਵੇਂ ਬੇੜੀ ਵਿੱਚ ਭਾਰੀ ਪੱਥਰ ਰੱਖੇ ਜਾਣ ਤਾਂ ਉਹ ਡੁੱਬ ਜਾਂਦੀ ਹੈ, ਤਿਵੇਂ ਮਨੁੱਖ ਨੂੰ ਭਵ ਸਾਗਰ ਵਿੱਚ ਡੋਬਣ ਵਾਲੀ ਇੱਕ ਚੀਜ਼ ਹੈ ਮੋਹ। ਮੋਹ ਦੇ ਸੰਗਲਾਂ ਨਾਲ ਜਕੜਿਆ ਹੋਇਆ ਜੀਵ ਕਰਤੇ ਨੂੰ ਭੁੱਲ ਜਾਂਦਾ ਹੈ ਤੇ ਕਰਤੇ ਦੀਆਂ ਬਣਾਈਆਂ ਝੂਠੀਆਂ ਚੀਜ਼ਾਂ ਨਾਲ ਪਿਆਰ ਕਰਨ ਲੱਗ ਪੈਂਦਾ ਹੈ। ਗੁਰੂ ਜੀ ਫਰਮਾਉਂਦੇ ਹਨ, ਜੋ ਪਰਿਵਾਰ ਨਾਲ ਮੋਹ ਕਰਦੇ ਹਨ, ਉਹ ਆਪਣੇ ਮੂੰਹ ਉੱਤੇ ਕਾਲਖ ਲਾਉਂਦੇ ਹਨ। ਇਸ ਵਾਸਤੇ ਬੁਰਾਈਆਂ, ਵਿਕਾਰਾਂ ਤੇ ਧਾਤੂ ਮੋਹ ਨੂੰ ਛੱਡੋ। ਹੇ ਬਹਾਦਰ ਪੁਰਸ਼ੋ, ਮੋਹ ਤੇ ਭਰਮ ਦਾ ਤਿਆਗ ਕਰੋ। ਜਿੰਨਾ ਚਿਰ ਕੋਈ ਗੁਰਮੁਖ ਮੋਹ ਦਾ ਤਿਆਗ ਨਹੀਂ ਕਰਦਾ, ਓਨਾ ਚਿਰ ਵਾਹਿਗੁਰੂ ਦੇ ਚਰਨਾਂ ਵਿੱਚ ਵਾਸ ਨਹੀਂ ਹੋ ਸਕਦਾ। ਗੁਰੂ ਦੀ ਮਿਹਰ ਹੋਵੇ ਤਾਂ ਮੋਹ ਦੂਰ ਹੋ ਜਾਂਦਾ ਹੈ। ਗੁਰੂ ਜੀ ਆਖਦੇ ਹਨ, ਫਿਰ ਹਰੀ ਪਰਮਾਤਮਾ ਨਾਲ ਜੀਵ ਇੱਕ ਰੂਪ ਹੋ ਜਾਂਦਾ ਹੈ। ਗੁਰਮਤਿ ਤਿਆਗ ਲਾਹਾ ਕਿਛ ਲੋਵੋ, ਜੋ ਉਪਜੈ ਸੋ ਅਲਖ ਅਭੇਵੋ। ਇਹ ਉਪਦੇਸ਼ ਸੁਣ ਕੇ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ, ਭਰਮ ਦਾ ਨਾਸ ਹੋ ਗਿਆ। ਬੇਨਤੀ ਕਰਕੇ ਗੁਰੂ ਜੀ ਤੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ। ਸਾਰੇ ਪਰਿਵਾਰ ਨੇ ਗੁਰੂ ਜੀ ਪਾਸੋਂ ਸਤ ਕਰਤਾਰ ਤੇ ਵਾਹਿਗੁਰੂ ਲੀਲਾ ਦਾ ਗਿਆਨ ਸੁਣਿਆ ਤੇ ਗੁਰੂ ਜੀ ਦੇ ਸਿੱਖ ਹੋ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।